ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ। ਤੇ ਆਪਣੇ ਜਿਹੜੇ ਦੋ ਬੱਚੇ ਆ ਨਾ, ਇੱਕ ਰੱਤਾ ਤੇ ਇੱਕ ਉਹ ਆਹ ਕਾਫੀ ਕਲਰ ਜਿਹੇ ਵਾਲਾ, ਇਹਨਾਂ ਦੇ ਰੰਗ ਲਾਉਣ ਲੱਗਦੇ ਆ। ਤੇ ਆਪਾਂ ਲਾਉਣੇ ਆ ਰੰਗ ਬੱਚਿਆਂ ਦੇ। ਬੱਚੇ ਹੈਗੇ ਆ ਰੰਗ ਲਾਉਣ ਵਾਲੇ ਜੀ ਦੋ ਹੀ ਆ, ਤਿੰਨ ਆ ਸ਼ਾਇਦ ਆ, ਦੋ ਹੀ ਆ, ਨਹੀਂ ਤਿੰਨ ਨਹੀਂ। ਮੈਂ ਵੇਹਣਾ ਵੀ ਤੀਜੇ ਦੇ ਲਾਉਣ ਵਾਲਾ ਹੈਗਾ ਜਾਂ ਨਹੀਂ, ਉਹ ਵੀ ਵੇਹਣਿਆ ਕੱਢ ਕੇ। ਇਹ ਉਹ ਇੱਧਰ ਬੈਠਾ ਹੋਊਗਾ। ਇਹ ਜੋੜੀ ਦਾ ਇੱਕ ਬੱਚਾ ਸੀ, ਜਿਉਂ ਜੋੜੀ ਲਾਈ ਹੈ ਤੇ ਇੱਕ ਬੱਚਾ ਆਉਣੀ ਤੇ ਆਹ ਕਰਮ ਵਾਲਾ ਜੇ ਸਿਰੇ ਚੜ੍ਹ ਜੇ ਤਾਂ ਆਹ ਬੱਚਾ ਮੌਜਾ ਛੋਟਾ ਹਜੇ ਰੰਗ ਲਾਉਣ ਵਾਲਾ ਤੇ ਹੈ ਨਹੀਂਗਾ। ਤੇ ਚਲੋ ਜੀ ਰੰਗ ਲਾਵਾਂਗੇ। ਆਪਾਂ ਲਾਉਣ ਲੱਗੇ ਆ ਬੱਚੇ ਦੇ ਰੰਗ। ਰੰਗ ਆ ਪਿਆ ਤੇ ਕਾਟਨ ਆ ਪਈ। ਇੱਧਰਲੇ ਪਾਸੇ ਆ ਮੂਹਰੇ ਨਾ ਜੀ ਕੈਮਰੇ ਦੇ, ਇੱਧਰਲੇ ਪਾਸੇ ਆ, ਇੱਧਰਲੇ। ਮੁੜ ਕੇ ਵੀਡੀਓ ਵੀ ਨਾ ਬਾਹਲੀ ਲੰਮੀ ਬਣ ਜੂਗੀ। ਇਹ ਨਿੱਕੇ ਬੱਚਿਆਂ ਦਾ ਘੰਟ ਤਾਂ ਕਰੀਦਾ ਜੀ, ਜੇ ਓਪਰਾ ਕਈ ਵਾਰੀ ਪਾਸੇ ਬੈਠਾ ਹੋਵੇ ਤਾਂ ਬੱਚਾ ਛੇਤੀ ਦਿਖ ਜਾਂਦਾ, ਪਤਾ ਲੱਗ ਜਾਂਦਾ ਕਿਤੇ ਬੈਠੇ ਦਾ। ਜਾਂ ਛੱਡਿਆ ਨੂੰ।
ਕਿਹੜੇ ਆ ਲੜਾਈ?
ਦੂਜੀ ਬਗਲ ਵੀ ਕਰ ਲੈ,
ਨਾ।
ਦੂਜੀ ਬਗਲ ਵੀ ਕਰ, ਸੰਨ ਚ ਅੰਗੂਠਾ ਪਾਲਾ ਕਰ ਕਰ ਯਾਰ, vlog ਬਾਹਲਾ ਲੰਮਾ ਬਣ ਜੂਗਾ। ਜਾਂ ਚਿੱਟਾ ਫੜ ਲੈ ਭਾਜੀ, ਰੋਕ ਦੇ ਵੀਡੀਓ। ਬਗਲਾਂ ਕਰ ਦੋਵੇਂ ਬਗਲਾਂ, ਟਾਈਮ ਨਾ ਲਾ ਇੰਨਾ ਪੁੱਤ, ਵੀਡੀਓ ਬਾਹਲੀ ਲੰਮੀ ਬਣ ਜਾਂਦੀ ਹੈ।
ਕਰ
ਹਾਂ ਵੀ ਕੱਢਣਾ ਹੈ ਭਰਾਵਾ, ਕੱਟ ਦੇ। ਲਓ ਜੀ, ਅੱਜ ਤਿੰਨਾਂ ਦਿਨਾਂ ਤੋਂ ਕੱਢ ਲਏ ਆ ਬੱਚੇ ਬਾਹਰ। ਆਪਾਂ ਦਿਖਾ ਦਿੰਨੇ ਆ ਤੁਹਾਨੂੰ ਕਿਹੜੇ ਕਿਹੜੇ ਆ। ਇਹਦੇ ਵਿੱਚ ਆਹ ਲਾਲ ਚੀਨਾ ਨਵਾਂ ਕੱਢ ਕੇ ਲਿਆਂਦਾ ਤੇ ਉਹਦੇ 'ਚ ਵੀ ਦੋ ਤਿੰਨ ਨਵੇਂ ਹੈਗੇ ਆ ਤੇ ਆਹ ਤਾਂ ਪੁਰਾਣਾ ਹੀ ਆ, ਨਿੱਕਾ ਬੱਚਾ ਪਹਿਲਾਂ ਪਾਉਂਦੇ ਸੀ, ਦੋ ਤਿੰਨ ਵਾਰੀ ਪਾਤਾ। ਤਿੰਨਾਂ ਦਿਨਾਂ ਤੋਂ ਬਾਅਦ ਅੱਜ ਕੱਢੇ ਆ ਬੱਚੇ ਆਪਾਂ।
ਮੈਨੂੰ ਸ਼ੱਕ ਪਿਆ ਬੱਚਾ ਉੱਡਿਆ ਸੀਗਾ ਤੇ ਮੇਰੇ ਮੂੰਹ ਦੇ ਉੱਤੇ ਹੀ ਮੈਂ ਸੀਗਾ ਪਰਨਾ ਤੇ ਮੈਂ ਮੋਬਾਇਲ ਵੇਖੀ ਜਾਂਦਾ ਸੀ, ਪਰ ਨਹੀਂ ਉੱਡਿਆ। ਮੈਨੂੰ ਸ਼ੱਕ ਪਿਆ ਵੀ ਜਿਵੇਂ ਬੱਚਾ ਉੱਡਿਆ ਹੁੰਦਾ ਤੇ ਪਰ ਨਹੀਂ ਉੱਡਿਆ। ਡਾਕਟਰ ਵੀ ਵੀਡੀਓ ਤੋਂ ਥੋੜ੍ਹਾ ਜਿਹਾ ਸੰਗਦਾ, ਨਹੀਂ ਮੈਂ ਵੀਡੀਓ ਉਦੋਂ ਹੀ ਬਣਾਉਣੀ। ਤੇ ਬੱਚੇ ਉੱਡ ਉੱਡ ਬੈਠੀ ਜਾਂਦੇ ਉੱਧਰਲੀ ਛਤਰੀ ਤੋਂ ਉੱਧਰਲੀ ਛਤਰੀ ਤੇ, ਉੱਡ ਨਾ ਜਾਣ, ਮੈਂ ਤਾਂ ਹੀ ਸਾਹਮਣੇ ਬੈਠਾ। ਤੇ ਡਾਕਟਰ ਬੋਤਲ ਲਾ ਗਿਆ ਤੇ ਯਾਰ ਸੈੱਟ ਹੋਈ ਤਰੀ ਰੂਪਾ ਅੱਗੇ ਦੂਰੀ ਯਾਰ ਦੀ। ਕਲਰ ਵਾਲਾ ਬੱਚਾ ਆ ਗਿਆ ਉੱਡ ਆ ਫਿਰਦਾ ਆ ਜਾਂਦਾ, ਤੇ ਦੂਜੇ ਬੈਠੇ ਆ ਨਿੱਕੇ ਆ ਨਾ ਰਿਸ਼ਕਣ ਦਾ ਚੰਗਾ, ਇੱਕ ਤਾਂ ਊਂ ਬਿਮਾਰ ਆ ਤੇ ਇਸੇ ਗੱਲ ਮਰੇ ਮੈਂ ਤਿੰਨ ਦਿਨ ਕੱਢੇ ਨਹੀਂ ਸੀਗੇ। ਮੈਂ ਹੁਣ ਥੱਲੇ ਉੱਠ ਕੇ ਆਇਆ, ਮੈਂ ਐਂ ਲੱਗਿਆ ਮੈਨੂੰ ਜਿਵੇਂ ਕੰਨੀ ਤੇ ਬੱਚੇ ਬੈਠੇ, ਮੈਂ ਕਿਹਾ ਬੱਚੇ ਹੀ ਅੱਧੇ ਆ, ਸਾਰੇ ਹੀ ਬੈਠੇ ਆ। ਵੱਡੀ ਛਤਰੀ ਤੋਂ ਆਹ ਛਤਰੀ ਤੇ ਆ ਗਏ, ਕੁਛ ਉੱਧਰਲੀ ਤੇ ਜਾ ਵੜੇ। ਕਰ ਲਾ ਫੋਕਸ, ਕਰ ਲਾ ਕਰ ਲਾ ਕਰ ਲਾ ਕਰ ਲਾ। ਲਓ ਜੀ, ਬੱਚੇ ਲੱਗ ਪਏ ਆਪਾਂ ਤਾੜਨ, ਰਿਸ਼ਤੇਦਾਰ ਆ ਗਏ ਸੀਗੇ ਕੁਛ ਤਾਂ ਚੜ੍ਹ ਗਏ ਤੇ ਟਾਈਮ ਲੱਗ ਗਿਆ ਕਾਫੀ, ਪੰਜ ਵੱਜ ਗਏ ਆ। ਤੇ ਤਾੜ ਕੇ ਬੱਚੇ ਤੇ ਦਾਣਾ ਪਾਣੀ ਪਾਈਏ ਇਹਨਾਂ ਨੂੰ ਤੇ ਫਿਰ ਆਪਾਂ ਮਿਲਦੇ ਆ। ਤੇ ਲਾਈਟ ਸੁਬਾਹ ਦੀ ਹੈ ਨਹੀਂ, ਫਿਰ ਇਹਨਾਂ ਨੂੰ ਥੱਲੇ ਲਾਈਏ ਤੇ ਫਿਰ ਉਦੋਂ ਬਾਅਦ ਪਾਣੀ ਪੂਣੀ ਗਰਮ ਰੱਖ ਕੇ ਇਹਨਾਂ ਨੂੰ ਕੋਸਾ ਕਰਕੇ ਪਾਵਾਂਗੇ। ਆਪਣੇ ਬੱਚੇ ਗਏ ਸੀ ਉੱਡ, ਘੱਟੋ ਘੱਟ ਵੀ ਚਾਰ, ਘੁੱਗੀ ਵੀ ਉੱਡ ਗਈ ਸੀ ਨਿੱਕੀ, ਇੱਕ ਆ ਫਿਰਦਾ ਇਹਨੂੰ ਪਾਈ ਜਾਂਦਾ, ਤੇ ਇੱਕ ਉਹ ਪਰਲੇ ਪਾਸੇ ਫਿਰਦਾ ਪਿੰਡ ਤੇ ਆ ਆ ਗਿਆ ਆ ਹੁੰਦਾ, ਤੇ ਇੱਕ ਹੋਰ ਆ। ਤਿੰਨ ਬੱਚੇ ਆ ਜਿਹੜੇ ਮੈਂ ਪਾਈ ਜਾਂਦਾ, ਤੇ ਇੱਕ ਆ ਗਿਆ ਆ ਗਿਆ। ਕਰ ਲਾ। ਲਓ ਜੀ, ਦਾਣਾ ਪਾਣੀ ਤਾਂ ਜੋਤ ਨੂੰ ਤੇ ਇੱਕ ਬੋਹੜ ਨੂੰ ਵਿਚਾਰੇ ਨੂੰ ਲਾ ਕੇ ਪਾਤਾ। ਇੱਕ ਆ ਫਿਰਦਾ, ਇਹਦਾ ਨੀਵਾਂ ਹੀ ਫਿਰਦਾ, ਉਹ ਦੋ ਉੱਚੇ ਫਿਰਦੇ ਆ ਆ ਜਾਂਦੇ। ਤੇ ਜੋਤ ਭਾਈ ਜਾਂਦਾ, ਜੋਤ ਨੂੰ ਮੈਂ ਕਿਹਾ ਭਾ ਮੇਰੇ ਦਰਦ ਬਹੁਤ ਜ਼ਿਆਦਾ ਹੋਈ ਜਾਂਦਾ, ਛਤਰੀ ਭੜਕਾਉਣ ਨਾਲ ਫੇਰ ਹੋਣ ਲੱਗ ਪਿਆ ਤੇ ਲੱਗਦਾ ਹੈਗਾ ਵੀ ਬੱਚੇ ਬਹਿ ਜਾਣਗੇ, ਲਾਈਟ ਲਾਉਣ ਦੀ ਲੋੜ ਹੀ ਨਹੀਂ। ਤੇ ਆਹ ਤਾਂ ਬਹਿ ਕੇ ਉੱਡਿਆ, ਤਾਂ ਬਹਿ ਕੇ ਉੱਡ ਜਾਂਦਾ, ਤੜਦਾ ਨੀ ਗਾ। ਤੇ ਉਹ ਦੋ ਆ ਉਹ ਜਾਂਦੇ ਜਿਹੜੇ ਤੇ ਲੱਗੇ ਪਏ ਆ ਬਹਾਉਣ।
ਕਬੂਤਰ ਬਾਹਰ ਕੱਢ ਤਾਂ ਲਏ ਤੇ ਲੈ ਪੰਗਾ ਹੀ ਲਿਆ। ਦਰਦ ਵੀ ਬਹੁਤ ਜ਼ਿਆਦਾ ਹੋਈ ਜਾਂਦਾ। ਉਹ ਵੀ ਇੱਕ ਤਾਂ ਬਹਿ ਗਿਆ, ਇਹ ਤਾਂ ਪਹਿਲਾਂ ਵੀ ਬਹਿ ਗਿਆ ਸੀਗਾ। ਉਹ ਦੋ ਉਤਲਿਆਂ ਦਾ। ਓਏ ਡੋਰ ਸਹੀ ਕਰ ਲਾ ਬੱਲੀ ਪਹਿਲਾਂ। ਉਹ ਆ ਜਾਣ ਤੇ ਬਹਿ ਜਾਣ ਤਾਂ ਸੌਖਾ। ਲਓ ਜੀ, ਲਾਈਟ ਦਾ ਜੀ ਲਾਤੀ ਮੈਂ ਤੇ ਕਬੂਤਰੋਂ ਤੋਂ ਉਤਰਿਆ ਆ ਆ ਗਏ। ਗਰਮੀ 'ਚ ਪਤਾ ਨਹੀਂ ਉੱਡਣਾ ਕਿ ਨਹੀਂ ਉੱਡਣਾ, ਤੇ ਉੱਡ ਕੇ ਨਾ ਪੰਜ ਵਜੇ ਤੇ ਘੰਟਾ ਉੱਡ ਕੇ ਤੇ ਲਾਈਟਾਂ ਲਵਾ ਦਿੰਦੇ ਆ। ਬਹਿ ਜਾਣ ਆਰਾਮਦਾਰੀ ਨਾਲ ਤੇ ਇਹਨਾਂ ਦਾ ਭਾਈ ਬਿਨਾਂ ਸਰਦਾ ਇਹਨਾਂ ਨੂੰ। ਇੱਕ ਤਾਂ ਆਪ ਢਿੱਲੇ ਆ, ਇੱਕ ਆ ਫੇਰ ਉੱਡ ਜਾਂਦਾ ਗੇੜੇ ਪੈਂਦੇ। ਆ ਆ ਆ ਆ ਆ ਆ ਆ ਫਿਰਦੇ ਆ ਜਾਣਗੇ। ਬਾਈ ਭੜਕਾਈ ਜਾਂਦਾ ਜੋਤ। ਬਾਈ ਦੂਆ ਵਲੌਗ ਦੀ ਸਮਾਪਤੀ ਕਰ ਦੇਣੀ ਇਹਨਾਂ ਨੂੰ ਬਹਾ ਕੇ। ਤੇ ਮੇਰਾ ਬਹੁਤ ਇਨਫੈਕਸ਼ਨ ਵਧੀ ਪਈ ਆ ਤੇ ਬੁਰਾ ਹਾਲ ਆ, ਤਿੰਨ ਦਿਨ ਹੋ ਗਿਆ ਆ ਕੇ ਉਤਰਿਆ ਹੁਣ ਤਾਂ।
ਇਹ ਕਿੱਧਰ ਘੁੰਮੀ ਜਾਂਦਾ ਥੱਲੇ?
ਚੱਲ ਹਲਾ ਨਾ ਛਤਰੀ। ਇਹ ਬਹਿ ਜਾਂਦੇ ਇੱਥੇ, ਬਹਿ ਜਾਂਦੇ ਸਗਾ।
ਡੈਡੀ ਯਾਰ ਬੜਤਾ ਲਾ।
ਯਾਰ ਮੇਰੇ ਦਰਦ ਬਾਹਲਾ ਹੁੰਦਾ ਬਾਈ ਬਣ ਕੇ, ਐਂ ਕਾਹਤੋਂ ਕਰਦਾ ਜੇ
ਉਹਨੇ ਲਾ ਲਿਆ ਫੋਨ ਆਉਣਾ ਜਾਂ ਨਹੀਂ?
ਆ ਕਿੱਧਰ ਆਉਂਦਾ ਇਹ ਬਹਿ ਜਾਣਗੇ ਤਾਂ। ਲਓ ਜੀ ਭਾਈ ਜਾਂਦੇ ਆ, ਜੇ ਤਾਂ ਬਹਿ ਗਏ ਤਾਂ ਵੀ ਠੀਕ ਹੈ, ਜੇ ਨਾ ਬੈਠੇ ਤਾਂ ਭਾਈ ਉਹਨਾਂ ਦੀ ਮਰਜ਼ੀ ਆ। ਲੱਗੇ ਪਏ ਆ ਬਹਾਉਣ ਤੇ ਮੈਂ ਤਾਂ ਜਵਾਕ ਨੂੰ ਹੀ ਫਾਹੇ ਚੜਾਈ ਬੈਠਾ। ਤੇ ਛਤਰੀਆਂ ਇੱਧਰ ਵੀ ਲੱਗੀ ਪਈ ਆ ਤੇ ਛਤਰੀ ਉਹ ਵੀ ਲੱਗੀ ਪਈ ਆ। ਤੇ ਆ ਗਈ ਕਬੂਤਰੋਂ ਤਾਂ ਬਹੁਤ ਉਤਰਿਆ ਆ ਜਾਂਦੇ ਜੇ ਕੈਮਰੇ 'ਚ ਆਉਣ ਤਾਂ ਹਾਂ ਆਉਂਦੇ ਆ। ਤੇ ਜੇ ਬਹਿ ਗਏ ਤਾਂ ਵੀ ਠੀਕ ਆ। ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਦੋਵਾਂ ਤਿੰਨਾਂ ਦਿਨਾਂ ਤੋਂ ਸਿਹਤ ਹੈਗੀ ਆ ਢਿੱਲੀ, ਤੇ ਢਿੱਲੀ ਕਰਕੇ ਬਾਈ ਜੀ ਇਨਫੈਕਸ਼ਨ ਲੀਵਰ ਨੂੰ ਹੋਈ ਪਈ ਆ ਤੇ ਬਹੁਤ ਪ੍ਰੋਬਲਮ ਹੋਈ ਪਈ ਆ।
ਉਹ ਗੰਦ ਇਹ ਕਿੱਧਰ ਗਿਆ ਡੇ?
ਤੇ ਆ ਗਿਆ ਉਤਰਿਆ ਇੱਕ ਤਾਂ ਬਹਿ ਜੂਗਾ। ਚਲੋ ਇਹਨਾਂ ਨੂੰ ਪਾਉਣੇ।
ਉਹ ਗੰਦ ਇਹ ਕਿੱਧਰ ਗਿਆ?
ਚਲੋ ਠੀਕ ਹੈ ਜੀ।